ਸਰ, ਚੋਣਾਂ ਨੂੰ ਲੈ ਕੇ ਸੁਰੱਖਿਆ ਇੰਤਜ਼ਾਮ ਕਿਸ ਤਰ੍ਹਾਂ ਦੇ ਕੀਤੇ ਗਏ? ਕਿੰਨੀ ਕੁ ਫੋਰਸ ਮੰਗਵਾਈ ਗਈ ਹੈ ਜਾਂ ਕਿੰਨੀ ਕੁ ਲਾਈ ਗਈ ਜ਼ਿਲ੍ਹੇ 'ਚ ਜਾਂ ਬਾਹਰੋਂ ਕੋਈ ਮੰਗਵਾਈ ਗਈ?
ਚੋਣਾਂ ਦੇ ਮੱਦੇਨਜ਼ਰ 24 ਘੰਟੇ ਦੇ ਨਾਕੇ, ਆਪਣੇ ਇੰਟਰਸਟੇਟ ਨਾਕੇ, ਨੌ ਨਾਕੇ ਚੱਲ ਰਹੇ ਹਨ, ਜਿਨ੍ਹਾਂ ਨੂੰ ਵਧਾ ਕੇ ਜਿੱਦਾਂ ਜਿੱਦਾਂ ਫੋਰਸ ਸਾਡੇ ਕੋਲ ਆਏਗੀ, 16 ਨਾਕੇ ਕਰ ਦਿੱਤੇ ਜਾਣਗੇ। ਇਹ ਸਾਰੇ ਜਿਹੜੇ ਨਾਕੇ ਹੈਗੇ, ਇਹਨਾਂ ਨੂੰ ਅਸੀਂ ਸੀਸੀਟੀਵੀ ਕੈਮਰੇ ਰਾਹੀਂ ਕਵਰ ਕੀਤਾ ਹੋਇਆ। ਇਸ ਤੋਂ ਇਲਾਵਾ ਅਸੀਂ ਪੋਰਟੇਬਲ ਸੀਸੀਟੀਵੀ ਕੈਮਰੇ ਬਣਾਏ ਹੈ, ਜੋ ਕਿ ਸ਼ਹਿਰ ਦੇ ਵਿੱਚ ਸਾਡੇ ਨਾਕੇ ਚੱਲਦੇ ਹੈ। ਪੰਜ ਨਾਕੇ ਬਠਿੰਡਾ ਸ਼ਹਿਰ ਦੇ ਵਿੱਚ ਚੱਲਦੇ ਹੈ, ਉਹਨਾਂ ਤੇ ਅਸੀਂ ਪੋਰਟੇਬਲ ਕੈਮਰੇ ਲਾਏ ਹੋਏ ਹੈ, ਜਿਨ੍ਹਾਂ ਨੂੰ ਕੰਟਰੋਲ ਰੂਮ ਤੇ ਅਸੀਂ ਵਾਚ ਕਰਦੇ ਰਹਿੰਦੇ ਹਾਂ। ਇਸ ਤੋਂ ਇਲਾਵਾ ਰੋਜ਼ ਸ਼ਾਮ ਨੂੰ ਸ਼ਹਿਰ ਦੇ ਵਿੱਚ ਹਰੇਕ ਹਲਕੇ ਦੇ ਵਿੱਚ SHOs ਦੇ ਤੇ DSPs ਦੇ ਨਾਕੇ ਸ਼ਾਮ ਨੂੰ ਵੱਖ-ਵੱਖ ਟਾਈਮ ਤੇ ਵੱਖ-ਵੱਖ ਥਾਵਾਂ ਤੇ ਅਸੀਂ ਲਗਾ ਰਹੇ ਹਾਂ। ਇਸ ਤੋਂ ਇਲਾਵਾ ਜਿਹੜੀ PCR motorcycle ਹੈਗੀ ਹੈ, ਉਹਨਾਂ ਵੱਲੋਂ ਵੀ ਨਾਕਾਬੰਦੀ, ਰੈਂਡਮ ਨਾਕਾਬੰਦੀ ਡੇਲੀ ਇੱਕ ਸ਼ਡਿਊਲ ਬਣਾ ਕੇ ਕੀਤੀ ਜਾਂਦੀ ਹੈ। ਤਾਂ ਸਾਡਾ ਇਹ ਮਕਸਦ ਹੈ ਕਿ ਹਰੇਕ ਅਨਸਰ ਨੂੰ ਹਰੇਕ ਥਾਂ ਤੇ ਜਿਹੜਾ ਹੈਗਾ ਉਹ ਚੈੱਕ ਕੀਤਾ ਜਾ ਸਕੇ।
ਪੈਰਾਮਿਲਟਰੀ ਫੋਰਸ ਦੇ ਖੇਤਰ 'ਚ ਹੋਰ ਵੀ ਆਪਾਂ ਕੰਪਨੀ ਲੱਗੇਗੀ?
ਇੱਕ ਕੰਪਨੀ ਸਾਡੇ ਕੋਲ ਪਹਿਲਾਂ ਤੋਂ ਆਈ ਹੋਈ ਹੈ, ਜੋ ਕਿ ਆਪਾਂ ਨਾਕਿਆਂ ਤੇ ਡਿਪਲੋਏ ਕੀਤੀ ਹੋਈ ਹੈ। ਉਹ ਟੋਲ ਪਲਾਜ਼ਾ ਜਿੱਦੇ ਤੇ ਵੀ ਹੈਗੀ ਹੈ, ਸ਼ਹਿਰ ਦੇ ਮੇਨ ਐਂਟਰੀ ਪੁਆਇੰਟਾਂ ਤੇ ਵੀ ਹੈਗੀ, ਬੀਬੀ ਵਾਲਾ ਚੌਕ ਹੈਗੀ ਹੈ, ਕਨ੍ਹਈਆ ਚੌਕ ਹੈਗੀ ਹੈ, ਆਪਣੇ ਫਾਇਰ ਬ੍ਰਿਗੇਡ ਚੌਕ ਹੈਗੀ ਹੈ। ਹੋਰ ਕੰਪਨੀਆਂ ਜਿੱਦਾਂ ਜਿੱਦਾਂ ਆਉਣਗੇ, ਉਹਨਾਂ ਨੂੰ ਡਿਪਲੋਏ ਕਰਦੇ ਰਹਾਂਗੇ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਸੀ?
ਲੋਕਾਂ ਨੂੰ ਇਹੀ ਹੈ ਕਿ ਬੇਖੌਫ ਹੋ ਕੇ ਤੇ ਜਾ ਕੇ ਆਪਣਾ VOTING ਵਾਲੇ ਦਿਨ VOTING ਕਰੋ ਤੇ ਜੋ ਵੀ ਕੋਈ ਜਾਣਕਾਰੀ ਹੈ ਕਿਸੇ ਮਾੜੇ ਅਨਸਰ ਦੀ, ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀ ਦੀ, ਉਹ ਸਾਡੇ ਨਾਲ ਸਾਂਝੀ ਕਰੋ। ਅਸੀਂ ਤੁਹਾਨੂੰ ਯਕੀਨ ਦਿਲਾਉਂਦੇ ਹਾਂ ਕਿ ਅਸੀਂ ਪੂਰੀ ਠੋਕ ਕੇ ਕਾਰਵਾਈ ਕਰਾਂਗੇ।